ਸੋਸ਼ਲ ਮੀਡੀਆ ਤੇ ਵਾਇਰਲ ਕਪਲ Kullad Pizza, ਜੋ ਕਿ ਆਪਣੀ ਕੰਟਰੋਵਰਸੀ ਨੂੰ ਲੈ ਕੇ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਪਿਛਲੇ ਦਿਨਾਂ ਤੋਂ ਉਹਨਾਂ ਬਾਰੇ ਖਬਰਾਂ ਉੱਡ ਰਹੀਆਂ ਸਨ ਕਿ ਉਹ ਇੰਡੀਆ ਛੱਡ ਕੇ ਇੰਗਲੈਂਡ ਚਲੇ ਗਏ ਹਨ ਤੇ ਉਹ ਇੱਕ ਦੂਜੇ ਤੋਂ ਵੱਖ ਹੋ ਗਏ ਹਨ ਤੇ ਹੋਰ ਵੀ ਭੱਦੀ ਕਮੈਂਟਬਾਜ਼ੀ ਜਿਹੜੀ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਹਾਲਾਂਕਿ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਗੁਰਪ੍ਰੀਤ ਕੌਰ ਦਾ sehaj arora ਦੇ ਨਾਲ ਤਲਾਕ ਹੋਣ ਵਾਲਾ ਹੈ ਤੇ ਉਹ ਦੋਨੇ ਇਕੱਠੇ ਨਹੀਂ ਰਹਿੰਦੇ। ਹੋਰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਬੁਰਾ ਭਲਾ ਜਿਹੜਾ ਉਹਨਾਂ ਨੂੰ ਬੋਲਿਆ ਜਾਂਦਾ ਹੈ ਤੇ ਉਹ ਲਗਾਤਾਰ ਇਹਨਾਂ ਗੱਲਾਂ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਹਨ। ਤੇ ਅੱਜ ਗੁਰਪ੍ਰੀਤ ਤੇ sehaj arora ਨਵਾਂ ਧਮਾਕਾ ਕਰਨ ਜਾ ਰਹੇ ਹਾਂ। ਵੀਡੀਓ ਦੇ ਅੰਤ ਤੱਕ ਜਰੂਰ ਜੁੜੇ ਜਾਇਓ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਪ੍ਰੀਤ ਕੌਰ ਨੇ ਆਪਣੀ ਬੈਕ ਤੇ ਟੈਟੂ ਬਣਾਇਆ ਹੈ। ਟੈਟੂ ਦੀ ਜਿਹੜੀ ਵੀਡੀਓ ਉਹ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਫੁੱਲ ਦਾ ਟੈਟੂ ਆ ਜਿਹੜਾ ਉਹ ਗੁਰਪ੍ਰੀਤ ਨੇ ਆਪਣੀ ਬੈਕ ਤੇ ਬਣਾਇਆ ਹੈ। ਬਹੁਤ ਸੋਹਣਾ ਲੱਗ ਰਿਹਾ ਟੈਟੂ ਤੇ ਫੈਨਸ ਦੇ ਵੱਲੋਂ ਵੀ ਉਹਨਾਂ ਦੀ ਤਾਰੀਫ ਕੀਤੀ ਜਾ ਰਹੀ ਹੈ। ਕੁਝ ਕੁ ਲੋਕਾਂ ਦੇ ਵੱਲੋਂ ਉਹਨਾਂ ਨੂੰ ਬੁਰਾ ਭਲਾ ਵੀ ਕਿਹਾ ਜਾ ਰਿਹਾ ਹੈ। ਇਸ ਤੋਂ ਇਲਾਵਾ sehaj arora ਵੀ ਵੱਡਾ ਧਮਾਕਾ ਕਰਨ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ sehaj arora ਦਾ ਨਵਾਂ ਗਾਣਾ ਆਉਣ ਵਾਲਾ ਹੈ, ਜਿਸ ਦੇ ਵਿੱਚ ਸਿੰਗਰ sehaj arora ਹੋਣਗੇ, ਮਿਊਜ਼ਿਕ ਇਹ ਲਿਰਿਕਸ ਏਕ ਸ਼ਾਇਰ ਹੋਣਗੇ, ਮੁਸਟੈਕ ਦਾ ਮਿਊਜ਼ਿਕ ਤੇ ਇਸ ਗਾਣੇ ਦੀ ਜਿਹੜੀ ਪ੍ਰੋਡਿਊਸਰ ਆ ਉਹ ਗੁਰਪ੍ਰੀਤ ਕੌਰ ਖੁਦ ਹੋਣਗੇ ਤੇ ਇਸ ਗਾਣੇ ਦੇ ਵਿੱਚ ਜਿਹੜੀ ਫੀਚਿੰਗ ਆ ਉਹ ਸਹਿਜ sehaj arora ਖੁਦ ਕਰਨਗੇ। ਪਰ ਇਸ ਬਾਰੇ ਇਹ ਨਹੀਂ ਪਤਾ ਲੱਗ ਸਕਿਆ ਕਿ ਗੁਰਪ੍ਰੀਤ ਕੌਰ ਇਸ ਦੇ ਵਿੱਚ ਐਜ਼ ਏ ਮਾਡਲ ਕੰਮ ਕਰਨਗੇ ਜਾਂ ਨਹੀਂ ਕਰਨਗੇ। ਤੇ ਇਹ ਗਾਣੇ ਦੇ ਨਾਲ ਹੁਣ ਸੰਗੀਤ ਜਗਤ ਦੇ ਵਿੱਚ ਪੈਰ ਧਰਨ ਜਾ ਰਹੇ ਹਨ। ਤੁਸੀਂ ਵੀ sehaj arora ਦਾ ਗਾਣਾ ਸੁਣ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਉਹਨਾਂ ਦੇ ਕੰਮ ਬਾਰੇ ਆਪਣੇ ਪ੍ਰਤੀਕਿਰਿਆ ਜ਼ਰੂਰ ਦਿਓ। ਤੇ ਲੋਕਾਂ ਦੇ ਵੱਲੋਂ ਕਾਫੀ ਭੱਦੀ ਕਮੈਂਟਬਾਜ਼ੀ ਇਹਨਾਂ ਖਿਲਾਫ ਕੀਤੀ ਜਾਂਦੀ ਹੈ, ਪਰ ਫਿਰ ਵੀ ਇਹ ਕਪਲ ਆ ਜਿਹੜਾ ਲਗਾਤਾਰ ਸਰਵਾਈਵ ਕਰਦਾ ਨਜ਼ਰ ਆ ਰਿਹਾ ਹੈ। ਲੋਕਾਂ ਦੇ ਕਮੈਂਟਾਂ ਦਾ ਜਵਾਬ ਵੀ ਦਿੰਦੇ ਹਨ, ਪਰ ਫਿਰ ਵੀ ਲੋਕਾਂ ਦੀਆਂ ਗੱਲਾਂ ਨੂੰ ਜਿਹੜਾ ਦਿਲ ਤੇ ਨਹੀਂ ਲਾਉਂਦੇ। ਤੇ ਤੋਂ ਤੁਸੀਂ ਵੀ sehaj arora ਦਾ ਗਾਣਾ ਸੁਣ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਜਲਦ ਹੀ ਇਸ ਗਾਣੇ ਦਾ ਪੋਸਟਰ ਰਿਲੀਜ਼ ਕਰਤਾ ਤੇ ਜਲਦ ਹੀ ਇਹ ਗਾਣਾ ਵੀ ਰਿਲੀਜ਼ ਹੋ ਜਾਏਗਾ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਸਾਨੂੰ ਕਮੈਂਟ ਦੇ ਵਿੱਚ ਜਰੂਰ ਦੱਸੋ ਤੇ ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਜਰੂਰ ਸ਼ੇਅਰ ਕਰ ਦਿਓ। ਧੰਨਵਾਦ।